ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀ ਜਿਹੜੀ ਆ ਪਾਰਟੀ ਵੇਅਰ ਕਲੈਕਸ਼ਨ ਦਿਖਾਵਾਂਗੇ। ਹੁਣ ਮੈਰਿਜ ਫੰਕਸ਼ਨ ਜਿਹੜੇ ਆ ਸਟਾਰਟ ਹੋਣੇ ਜਾ ਰਹੇ ਆ ਤੇ ਭੈਣਾਂ ਦੀ ਜਿਹੜੀ ਆ ਸੂਟਾਂ ਦੀ ਕਲੈਕਸ਼ਨ ਸ਼ੁਰੂ ਹੋ ਗਈ ਆ। ਬਾਹਰਲੀਆਂ ਭੈਣਾਂ ਦੇ ਬਹੁਤ ਮੈਸੇਜ ਆਉਂਦੇ ਸੀਗੇ। ਕੁਝ ਭੈਣਾਂ ਜਿਹੜੀਆਂ ਆਪਣੇ ਵਰਕ ਕਰਵਾਉਣ ਦੇ ਲਈ ਮੈਸੇਜ ਕਰ ਰਹੀਆਂ ਸੀ ਕਿ ਡਿਜ਼ਾਈਨ ਤੁਸੀਂ ਸ਼ੇਅਰ ਕਰੋ, ਕੋਈ ਨਾ ਕੋਈ ਵਰਕ ਕਰਵਾਉਣੇ ਆ, ਤੇ ਕੁਝ ਭੈਣਾਂ ਜਿਹੜੀਆਂ ਔਨ the order ਹੀ ਲੈਣਾ ਚਾਹੁੰਦੀਆਂ ਤਾਂ ਉਹ ਵੀ ਮੈਸੇਜ ਕਰ ਰਹੀਆਂ ਸੀ। ਤਾਂ ਭੈਣੋ, ਅੱਜ ਡਿਜ਼ਾਈਨ ਸਾਰੇ ਹੀ ਲੈ ਕੇ ਆਵਾਂਗੇ। ਅਗਰ ਤੁਸੀਂ ਕੋਈ ਵਰਕ ਕਰਵਾਉਣਾ, ਇਹਨਾਂ ਵਿੱਚੋਂ ਵਰਕ ਵੀ ਕਰਵਾ ਸਕਦੇ ਹੋ। ਅਗਰ ਔਨ ਆਰਡਰ, ਇਹ ਸਾਰੇ ਜਿੰਨੇ ਸੂਟ ਦਿਖਾਵਾਂਗੇ ਆਪਣੇ ਕੋਲ ਔਨ ਆਰਡਰ ਰੈਡੀ ਅਵੇਲੇਬਲ ਹੈ। ਅਗਰ ਇਹਨਾਂ ਚੋਂ ਤੁਸੀਂ ਕੋਈ ਵੀ ਬਾਏ ਕਰਨਾ ਚਾਹੁੰਦੇ ਆ ਤਾਂ ਤੁਸੀਂ ਔਨ the spot bye ਕਰ ਸਕਦੇ ਹੋ। ਠੀਕ ਹੈ ਜੀ, ਕਲੈਕਸ਼ਨ ਚੈੱਕ ਕਰੋ, ਬਹੁਤ ਸੋਹਣੀ ਹੈਂਡ ਵਰਕ ਦੀ ਹੋਏਗੀ। ਬਹੁਤ ਸੋਹਣੇ ਗਰਾਰੇ ਸ਼ਰਾਰੇ ਵਾਲੇ ਸਟਾਰਟ ਹੋ ਗਿਆ ਜੀ। ਚੈੱਕ ਕਰੋ, ਹੈਵੀ ਬਣੇ ਹੋਣਗੇ, ਕੋਈ ਨਹੀਂ ਲਾਈਟ ਵਰ ਦੂਸਰਾ ਨਹੀਂ ਹੋਏਗਾ। ਬਹੁਤ ਸੋਹਣਾ ਵਰਕ ਕੀਤਾ ਹੋਏਗਾ, ਸੋਬਰ ਜਿਹਾ ਸਰਦਾਰੀ ਜਿਹਾ ਵਰਕ ਕੀਤਾ ਆ। ਜਦੋਂ ਤੁਸੀਂ ਵੇਅਰ ਕਰੋਗੇ ਤਾਂ ਸਭ ਤੋਂ ਯੂਨੀਕ ਲੁੱਕ ਲੱਗੇਗੀ ਤੁਹਾਡੀ, ਬਹੁਤ ਹੀ ਸੋਹਣੀ ਲੁੱਕ ਨਿਕਲ ਕੇ ਆਏਗੀ, ਸਭ ਤੋਂ ਯੂਨੀਕ ਲੁੱਕ ਲੱਗੇਗੀ ਜਦੋਂ ਤੁਸੀਂ ਇਹਨੂੰ ਸੂਟ ਨੂੰ ਵੇਅਰ ਕਰੋਗੇ। ਠੀਕ ਹੈ ਜੀ, ਚੈੱਕ ਕਰੋ, ਹੈਂਡ ਵਰਕ ਦਾ ਸ਼ਰਟ ਤੇ ਫੁੱਲੀ ਕੰਮ ਕੀਤਾ ਹੋਇਆ, ਬਾਟਮ ਨਾਲ ਪਲੇਨ ਰਹੇਗੀ। ਚੈੱਕ ਕਰੀ ਚਲੋ ਕਲੈਕਸ਼ਨ ਕਿੰਨੀ ਸੋਹਣੀ, ਪਿਆਰੇ ਜਿਹੇ ਰੰਗ ਹੋਣਗੇ ਇਹ। ਠੀਕ ਹੈ ਜੀ, ਅਗਰ ਤੁਸੀਂ ਇਹਨੂੰ ਆਲ ਓਵਰ 'ਚ ਬਾਈ ਕਰਨਾ ਚਾਹੁੰਦੇ ਹੋ, ਆਲ ਓਵਰ 'ਚ ਵੀ ਬਾਈ ਕਰ ਸਕਦੇ ਹੋ। ਅਗਰ ਕੰਟਰਾਸਟ ਬਾਟਮ ਲੈਣਾ ਚਾਹੁੰਦੇ ਆ ਤਾਂ ਤੁਸੀਂ ਕੰਟਰਾਸਟ ਬਾਟਮ ਵੀ ਲੈ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਕਿੱਦਾਂ ਬਾਈ ਕਰਨਾ ਚਾਹੁੰਦੇ ਆ। ਠੀਕ ਹੈ ਜੀ, ਚੈੱਕ ਕਰੀ ਚਲੋ, ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਬਾਟਮ ਦੇ ਨਾਲ ਵੀ ਅਵੇਲੇਬਲ ਹੈ, ਆਲ ਓਵਰ 'ਚ ਵੀ। ਇਹ ਤੁਹਾਡੇ ਤੇ ਡਿਮਾਂਡ, ਅਲੱਗ-ਅਲੱਗ ਪ੍ਰਾਈਸ ਰਹੇਗਾ। ਤੁਹਾਨੂੰ ਦੱਸਿਆ ਜਾਏਗਾ ਕਿ ਸ਼ਰਟ ਦਾ ਅਲੱਗ ਪ੍ਰਾਈਸ ਰਹੇਗਾ, ਬਾਟਮ ਦਾ ਅਲੱਗ ਰਹੇਗਾ। ਅਗਰ ਮੈਚਿੰਗ 'ਚ ਲੈਣਾ ਉਹ ਵੀ ਲਓ, ਅਗਰ ਤੁਸੀਂ ਔਨ ਜਸਟ ਸ਼ਰਟ ਦਾ ਹੀ ਪੰਜ ਮੀਟਰ ਕੱਪੜਾ ਜਿਹੜਾ ਆ ਫੈ ਵਰਕ ਵਾਲਾ ਲੈਣਾ, ਉਹ ਵੀ ਲੈ ਸਕਦੇ ਹੋ। ਠੀਕ ਹੈ ਜੀ, ਨੈਕਸਟ ਆ ਬਾਂਦਨੀ ਤੇ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈਂਡ ਵਰਕ ਦਾ, ਬਹੁਤ ਸੋਹਣਾ ਸਿੱਪੀ ਦਾ ਕਟਦਾਣੇ ਦਾ ਕੰਮ ਕੀਤਾ ਹੈ। ਨੈਕਸਟ ਆ ਘੇਰਾ ਵਰਕ ਵਾਲੇ ਬਹੁਤ ਸੋਹਣੇ ਆ ਗਏ, ਨਾਲ ਦੁਪੱਟਾ ਚੈੱਕ ਕਰੋ। ਨੈਕਸਟ ਆ ਸੂਟ ਜਿਹੜੇ ਹੈਵੀ ਪਾਰਟੀ ਵੇਅਰ ਲੁੱਕ ਵਾਲੇ ਹੋਣਗੇ। ਨੈਕ ਘੇਰਾ ਡਿਜ਼ਾਈਨ ਚੈੱਕ ਕਰੋ, ਬਾਜ਼ੂ ਦੇ ਵਰਕ ਕੀਤਾ ਹੋਏਗਾ, ਸਲੀਵਸ ਤੇ ਵੀ ਵਰਕ ਕੀਤਾ ਹੋਏਗਾ, ਬਹੁਤ ਸੋਹਣੇ ਹੈਂਡ ਵਰਕ ਦੇ ਕੰਮ ਕੀਤਾ ਹੋਇਆ ਆ। ਅਲੱਗ-ਅਲੱਗ ਡਿਜ਼ਾਈਨ ਹੋਣਗੇ, ਸੋਲੋ ਪੀਸ 'ਚ ਅਵੇਲੇਬਲ ਹੈ ਜੀ। ਠੀਕ ਹੈ ਜੀ, ਚੈੱਕ ਕਰੋ ਕਿੰਨੀ ਸੋਹਣੀ ਕਲੈਕਸ਼ਨ ਆ, ਕਿੰਨਾ ਪਿਆਰੇ ਜਿਹੇ ਰੰਗ ਆ, ਡਿਜ਼ਾਈਨ ਕਿੰਨੇ ਪਿਆਰੇ ਜਿਹੇ ਆ। ਠੀਕ ਹੈ ਜੀ, ਹੈਵੀ ਪਾਰਟੀ ਵੇਅਰ ਕਲੈਕਸ਼ਨ ਹੋਏਗੀ, ਸੋਬਰ ਜੀ ਸਰਦਾਰੀ ਜਿਹੇ ਸੂਟ ਹੋਣਗੇ। ਅਗਰ ਤੁਸੀਂ ਇਹ ਵੇਅਰ ਕਰੋਗੇ ਤਾਂ ਸਭ ਤੋਂ ਯੂਨੀਕ ਤੁਹਾਡੀ ਲੁੱਕ ਨਿਕਲ ਕੇ ਆਏਗੀ। ਠੀਕ ਹੈ ਜੀ, ਤੁਹਾਡੇ ਤੋਂ ਭੈਣਾਂ ਪੁੱਛਣਗੀਆਂ ਕਿ ਤੁਸੀਂ ਸੂਟ ਕਿੱਥੋਂ ਬਾਈ ਕੀਤਾ ਹੈ। ਠੀਕ ਹੈ ਜੀ, ਇੰਨੇ ਸੋਹਣੇ ਡਿਜ਼ਾਈਨ ਹੈ ਇਹ। ਨੈਕਸਟ ਆਪਣੇ ਬੁਟੀਕ ਸਟਾਈਲ ਸੂਟ ਅਵੇਲੇਬਲ ਹੈ ਆਪਣੇ ਕੋਲ। ਇਹ ਵੀ ਹੈਂਡ ਵਰਕ ਦੇ ਵਿੱਚ ਹੋਣਗੇ, ਬਹੁਤ ਸੋਹਣਾ ਆ, ਸੈਲਫ ਪੇਂਟ ਦਾ ਕੰਮ ਕਰਕੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ। ਚੈੱਕ ਕਰੋ ਕਿੰਨਾ ਸੋਹਣਾ ਪਿਆਰਾ ਜਿਹਾ ਵਰਕ ਕੀਤਾ ਹੋਇਆ, ਪਿਆਰੇ ਜਿਹੇ ਸੂਟ ਰੈਡੀ ਕੀਤੇ ਹੋਏ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਹੈ ਜੀ। ਕਲਰ ਚੈੱਕ ਕਰੋ, ਕਲਰ ਬਹੁਤ ਹੀ ਸੋਹਣੇ ਜਿਹੇ ਮਿੱਠੇ ਜਿਹੇ ਰੰਗ ਹੈ ਜੀ, ਪਿਆਰੇ ਪਿਆਰੇ ਜਿਹੇ ਕਲਰ ਹੈ। ਚੈੱਕ ਕਰੀ ਚੱਲੋ, ਬਹੁਤ ਸੋਹਣੀ ਕਲੈਕਸ਼ਨ ਹੈ। ਨੈਕਸਟ ਆਹ ਵਾਲੇ ਜਿਹੜੇ ਆ ਬਹੁਤ ਸੋਹਣੇ ਨੈਚੁਰਲ ਕਰੇਪ ਦੇ ਵਿੱਚ ਰੈਡੀ ਕੀਤੇ ਹੋਏ ਵੀ, ਬਾਟਮ ਨੈਚੁਰਲ ਕਰੇਪ ਦੀ ਰਹੇਗੀ ਤੇ ਸ਼ਰਟ ਤੇ ਹੈਂਡ ਵਰਕ ਦਾ ਕੰਮ ਕੀਤਾ ਹੈ। ਨੈਕਸਟ ਆਹ ਵਾਲੇ ਬਹੁਤ ਸੋਹਣੇ ਹੈਂਡ ਵਰਕ ਵਾਲੇ ਸੂਟ ਅਵੇਲੇਬਲ ਹੈ। ਨੈਕ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਜੀ।
ਨੈਕਸਟ ਆ ਘੇਰਾ ਡਿਜ਼ਾਈਨ ਚੈੱਕ ਕਰੋ ਨਾਲ ਦੀ ਨਾਲ। ਨੈਕਸਟ ਆਹ ਵਾਲੀ ਪਿਓਰ ਗਲਾਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਸੰਤੂਨ ਦੀ ਬਾਟਮ ਰਹੇਗੀ, ਸ਼ਿਫੋਨ ਦਾ ਦੁਪੱਟਾ ਰਹੇਗਾ। ਦੁਪੱਟਾ ਚੈੱਕ ਕਰੋ, ਦੁਪੱਟਾ ਕਿੰਨਾ ਸੋਹਣਾ ਬਣਿਆ ਹੋਇਆ ਜੀ। ਦੁਪੱਟੇ ਦੀ ਤੁਸੀਂ ਚੈੱਕ ਕਰੋ ਕਿ ਬਹੁਤ ਸੋਹਣੀ ਲੁੱਕ ਕ੍ਰੀਏਟ ਕਰਦਾ ਦੁਪੱਟਾ। ਨੈਕਸਟ ਆ ਬਨਾਰਸੀ ਦੇ ਵਿੱਚ ਆ ਗਏ ਜੀ, ਦੁਪੱਟੇ ਇਹਨਾਂ ਦੇ ਨਾਲ ਬਨਾਰਸੀ ਦੇ ਆ। ਨੈਕਸਟ ਆ ਵਾਲੇ ਫਿਰ ਨੈਚੁਰਲ ਦੇ ਵਿੱਚ ਆ ਗਏ ਜੀ, ਬਹੁਤ ਸੋਹਣੀ ਵੀ ਕਲੈਕਸ਼ਨ ਹੈ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਅਵੇਲੇਬਲ ਹੈ ਜੀ ਸੂਟ। ਨੈਕਸਟ ਆ ਵਿਸਕੋਸ ਚਨੌਨ ਦੇ ਵਿੱਚ ਅਵੇਲੇਬਲ ਹੈ, ਇਹ ਵੀ ਚਾਰ ਤੋਂ ਪੰਜ ਕਲਰ ਅਵੇਲੇਬਲ ਹੈ ਆਪਣੇ ਕੋਲ। ਨੈਕਸਟ ਆ ਚਨੌਨ ਦਾ ਫੈਬਰਿਕ ਪਲੇਨ ਅਵੇਲੇਬਲ ਹੈ। ਅਗਰ ਤੁਸੀਂ ਇਹਨੂੰ ਪਲੇਨ ਫੈਬਰਿਕ ਲੈਣਾ ਆਪਣੇ ਕੋਲੋਂ ਪਲੇਨ ਲੈ ਸਕਦੇ ਹੋ। ਸੌਰੀ, ਯਮਾਨਾ ਸਿਲਕ ਦਾ ਫੈਬਰਿਕ ਹੋਇਆ ਇਹ ਯਮਾਨਾ ਸਿਲਕ ਦਾ। ਅਗਰ ਪਲੇਨ ਲੈਣਾ, ਪਲੇਨ ਲੈ ਸਕਦੇ ਹੋ। ਅਗਰ ਤੁਸੀਂ ਇਹਦੇ 'ਤੇ ਕੋਈ ਵਰਕ ਕਰਵਾਉਣਾ ਤਾਂ ਆਪਣੇ ਕੋਲੋਂ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਆ ਪਿਓਰ ਚਨੌਨ ਦੇ suit available, all over suit ਰਹੇਗਾ ਜੀ। ਬਾਂਦਨੀ ਦਾ ਬਹੁਤ ਸੋਹਣਾ ਕੀਤਾ ਹੋਇਆ ਜੀ, ਠੀਕ ਹੈ ਜੀ। ਬਾਂਦਨੀ ਦੇ ਉੱਪਰ ਪਿਓਰ ਚਨੌਨ ਦਾ ਫੈਬਰਿਕ ਰਹੇਗਾ, ਆਲ ਓਵਰ ਚ ਕਲੈਕਸ਼ਨ ਰਹੇਗੀ ਸੂਟ। ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਿਲੈਕਟ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਬਾਕੀ ਆਲ ਓਵਰ ਜਿਹੜੀ ਆਪਣੀ ਇੰਡੀਆ ਸ਼ਿਪਿੰਗ ਆ, sorry, all over Punjab shipping free ਰਹੇਗੀ ਜੀ। ਸਮਥਿੰਗ ਕੁਝ ਸੂਟਸ ਦੀ ਹੁੰਦੀ ਜਿਹੜੀ ਆਲ ਓਵਰ ਇੰਡੀਆ ਵੀ ਸ਼ਿਪਿੰਗ ਫ੍ਰੀ ਹੁੰਦੀ ਆ। ਨੈਕਸਟ ਆ ਬਨਾਰਸੀ ਦੇ ਵਿੱਚ ਆ ਗਏ, ਬਹੁਤ ਸੋਹਣੀ ਵੀ ਕਲੈਕਸ਼ਨ ਹੈ ਜੀ। ਨੈਕਸਟ ਆ ਵਾਲੇ ਚੈੱਕ ਕਰੋ, ਕਿੰਨੇ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਸੂਟ ਹੈ ਜੀ। ਬਹੁਤ ਹੀ ਸੋਹਣੀ ਸੋਹਣੀ ਕਲੈਕਸ਼ਨ ਆ, ਪਿਆਰੇ ਪਿਆਰੇ ਜਿਹੇ ਰੰਗ ਆ, ਪਿਆਰੇ ਪਿਆਰੇ ਜਿਹੇ ਡਿਜ਼ਾਈਨ ਆ ਆਪਣੇ ਕੋਲ। ਬਾਕੀ ਭੈਣੋ, ਜਿਨ੍ਹਾਂ ਭੈਣਾਂ ਨੇ ਇਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। Thank you so much.